ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property sivian ਤੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਕਹੂੰਗਾ ਵੀ ਨਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਸੌਦਾ ਜ਼ਮੀਨ ਦਾ ਪਾਉਣੇ ਆ ਜਾਂ ਪਲਾਟ ਦਾ ਪਾਉਣੇ ਆ, ਨਾਲ ਦੀ ਨਾਲ ਤੁਹਾਡੇ ਕੋਲ ਨੋਟੀਫਿਕੇਸ਼ਨ ਆ ਜਾਇਆ ਕਰੇ। ਤੁਸੀਂ ਉਦੋਂ ਫੋਨ ਕਰਦੇ ਜਦੋਂ ਸੌਦਾ ਵਿਕ ਚੁੱਕਾ ਹੁੰਦਾ ਹਨਾ, ਫਿਰ ਉਹ ਸੌਦਾ ਆਪਾਂ ਨੂੰ ਜਦੋਂ ਦੁਬਾਰੇ ਮਹਿੰਗਾ ਚੱਕਣਾ ਪੈਂਦਾ, ਫਿਰ ਆਪਾਂ ਨੂੰ ਐਂ ਜਿਹਾ ਲੱਗਦਾ ਵੀ ਉਹਦੇ ਰੇਟ ਘੱਟ ਪਾਇਆ ਸੀ, ਅੱਜ ਰੇਟ ਵੱਧ ਆਪਾਂ ਨੂੰ ਦਵਾਈ ਜਾਂਦੇ ਹਨਾ। ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰਕੇ ਰੱਖ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਜ਼ਮੀਨ ਦਾ ਜਾਂ ਪਲਾਟ ਦਾ ਸੌਦਾ ਪਾਉਣੇ ਆ ਜਾਂ ਕੋਈ ਘਰ ਵਗੈਰਾ ਸੇਲ ਹੁੰਦਾ ਹਨਾ, ਤਾਂ ਤੁਹਾਡੇ ਕੋਲ ਨਾਲ ਦੇ ਨੋਟੀਫਿਕੇਸ਼ਨ ਆ ਜੇ। ਤੇ ਅੱਜ ਆਪਾਂ ਖੜੇ ਆ ਮਲੋਟ ਰੋਡ ਦੇ ਬਿਲਕੁਲ ਉੱਪਰ, ਜਿੱਥੇ ਨਵਾਂ ਬੱਸ ਸਟੈਂਡ ਬਣਨਾ, ਉਹਦੇ ਬਿਲਕੁਲ ਸਾਹਮਣੇ ਪਲਾਟ ਆ ਦੋ ਸੌ ਗਜ ਦਾ, ਜਿਹਦਾ ਫਰੰਟ ਹੈਗਾ ਚੌਦਾਂ ਫੁੱਟ ਤੇ ਚੌਂਤੀ ਫੁੱਟ ਜਿਹੜੀ ਇਹਦੀ ਡੀਪ ਆ। ਦੋ ਸੌ ਗਜ ਦਾ ਸਭ ਤੋਂ ਛੋਟਾ ਪਲਾਟ ਆ। ਜੇ ਕੋਈ ਭਰਾ ਇਸ ਪਲਾਟ ਨੂੰ ਖਰੀਦਣ ਦਾ ਚਾਹਵਾਨ ਆ ਤਾਂ ਉਹ ਆਪਣੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦਾ। ਠੀਕ ਆ ਜੀ, ਦੁਬਾਰੇ ਫਿਰ ਤੁਹਾਨੂੰ ਇਹਦਾ ਸਾਈਜ਼ ਦੱਸਦੇ ਆ। ਚੌਦਾਂ ਫੁੱਟ ਫਰੰਟ ਆ ਤੇ ਜਿਹੜੀ ਡੀਪ ਹੈ ਇਹਦੀ ਉਹ ਚੌਂਤੀ ਫੁੱਟ ਆ ਤੇ ਮਲੋਟ ਰੋਡ ਦੇ ਬਿਲਕੁਲ ਉੱਪਰ ਆ। ਆ ਥਰਮਲ ਪਲਾਂਟ ਆ ਗਿਆ, ਆ ਨਾਲ ਨਾਲ ਥਰਮਲ ਪਲਾਂਟ ਦੀ ਕੰਧ ਆ ਗਈ ਨਾ, ਤੇ ਇੱਧਰ ਬੱਸ ਸਟੈਂਡ ਬਣਨਾ ਅੰਬੂਜਾ ਵਾਲੀ ਸਾਈਡ ਬਿਲਕੁਲ ਨਾਲ ਹੀ। ਆ ਦੇਖੋ, ਆ ਥਰਮਲ ਪਲਾਂਟ ਇੱਧਰ ਆ, ਨਾਲ ਨਾਲ ਜਿੱਥੇ ਆਪਣਾ ਨਵਾਂ ਬੱਸ ਸਟੈਂਡ ਬਣਨਾ ਉਹਦੇ ਬਿਲਕੁਲ ਸਾਹਮਣੇ ਆ। ਤੇ ਜੇ ਕੋਈ ਭਰਾ ਇਸ ਪਲਾਟ ਨੂੰ ਖਰੀਦਣ ਦਾ ਚਾਹਵਾਨ ਆ, ਸਭ ਤੋਂ ਛੋਟੀ ਇਨਵੈਸਟਮੈਂਟ ਆ, ਦੋ ਸੌ ਗਜ ਦਾ ਪਲਾਟ ਆ, ਚੌਦਾਂ ਬਾਈ ਚੌਂਤੀ ਇਹਦਾ ਸਾਈਜ਼ ਆ। ਠੀਕ ਆ ਜੀ, ਜੇ ਕੋਈ ਇਹਦੇ ਰੇਟ ਬਾਰੇ ਗੱਲਬਾਤ ਕਰਨੀ ਆ, ਜਿਹੜਾ ਅੱਜ ਦਾ ਰੇਟ ਮਿਤੀ ਹੈਗੀ ਆ ਸਤਾਰਾਂ ਪੰਜ ਦੋ ਹਜ਼ਾਰ ਪੱਚੀ ਨੂੰ, ਇਹਦਾ ਡਿਮਾਂਡ ਹੈਗੀ ਮਾਲਕਾਂ ਦੀ ਇੱਕ ਲੱਖ ਰੁਪਇਆ ਪਰ ਗਜ ਦੀ ਡਿਮਾਂਡ ਆ। ਬਾਕੀ ਜਿਹੜਾ ਕੋਈ ਹੋਊਗਾ ਮੌਕੇ ਤੇ ਆਪਾਂ ਦੋਨੇ ਪਾਰਟੀਆਂ ਨੂੰ ਆਹਮਣੇ ਸਾਹਮਣੇ ਬਹਾ ਕੇ ਗੱਲਬਾਤ ਕਰਵਾ ਦਾਂਗੇ। ਠੀਕ ਆ, ਦੁਬਾਰੇ ਫਿਰ ਡੇਟ ਨੋਟ ਕਰ ਲਓ, ਸਤਾਰਾਂ ਪੰਜ ਦੋ ਹਜ਼ਾਰ ਪੱਚੀ ਨੂੰ ਆਪਾਂ ਇਹ ਸੌਦਾ ਪਾ ਰਹੇ ਹਾਂ। ਜੇ ਕੋਈ ਭਰਾ ਇਸ ਸੌਦੇ ਨੂੰ ਖਰੀਦਣ ਦਾ ਚਾਹਵਾਨ ਆ, ਉਹ ਆਪਣੇ ਨਾਲ ਦਫ਼ਤਰ ਆ ਕੇ ਗੱਲਬਾਤ ਕਰ ਸਕਦੇ ਹੋ। ਜਿਹੜਾ ਆਪਣੇ ਦਫ਼ਤਰ ਦਾ ਪਤਾ ਉਹ ਸ਼ਹਿਰ ਬਠਿੰਡਾ ਦੇ ਵਿੱਚ ਲੋਟਰੀ ਮਾਰਕੀਟ ਦੇ ਵਿੱਚ ਹੈਗਾ ਤੇ ਗੋਲਡਗੀ ਦੇ ਬਿਲਕੁਲ ਨੇੜੇ ਆ। ਜੇ ਕਿਸੇ ਭਰਾ ਨੇ ਉੱਥੇ ਆ ਕੇ ਗੱਲਬਾਤ ਕਰਨੀ ਹੈ ਸਾਡੇ ਨਾਲ ਇਸ ਪਲਾਟ ਦੇ ਅਕੋਰਡਿੰਗ, ਤਾਂ ਉੱਥੇ ਆ ਕੇ ਗੱਲਬਾਤ ਕਰ ਸਕਦੇ ਹੋ। ਠੀਕ ਆ ਜੀ, ਬਾਕੀ ਜੇ ਕਿਸੇ ਇਹਦੇ ਪਲਾਟ ਦੇ ਵਿੱਚ ਆਹ ਦੇਖੋ, ਇੱਕ ਨਾ ਕੋਈ ਤਾਰ ਵਗੈਰਾ ਨਹੀਂ, ਬਾਕੀ ਪਲਾਟਾਂ ਦੇ ਵਿੱਚ ਕੀ ਆ ਤਾਰਾਂ ਵਗੈਰਾ ਹੁੰਦੀਆਂ, ਕੋਈ ਤਾਰ ਨਹੀਂ, ਬਿਲਕੁਲ ਸਾਫ਼ ਸੌਦਾ।
ਅੱਗੇ ਪਲਾਟ 'ਚ ਕੋਈ ਤਾਰ ਵਗੈਰਾ ਨਹੀਂ ਹੈ।
ਠੀਕ ਆ, ਬਲਗਣ ਵਗੈਰਾ ਸਾਰਾ ਵੱਜਿਆ ਹੋਇਆ, ਇੱਧਰ ਵੀ ਪੱਕੀ ਕੰਧ ਆ, ਇੱਧਰ ਵੀ ਕੰਧ ਆ। ਤਾਂ ਚੌਂਤੀ ਫੁੱਟ ਇਹਦੀ ਡੀਪ ਆ ਤੇ ਚੌਦਾਂ ਫਰੰਟ ਆ, ਮਲੋਟ ਰੋਡ ਦੇ ਬਿਲਕੁਲ ਉੱਪਰ ਆ, ਬੱਸ ਨਵਾਂ ਜਿਹੜਾ ਬੱਸ ਸਟੈਂਡ ਬਣਨਾ ਉਹਦੇ ਬਿਲਕੁਲ ਸਾਹਮਣੇ। ਠੀਕ ਆ ਜੀ, ਉਹਦੇ ਬਿਲਕੁਲ ਨੇੜੇ ਹੈਗਾ। ਆ ਨਾਲ ਹੀ ਇੱਥੋਂ ਰਹਿ ਗਈ ਅੰਬੂਜਾ, ਆ ਥਰਮਲ ਪਲਾਂਟ ਆ ਹਨਾ, ਇੱਧਰ ਇੱਧਰ ਨਾਲ ਅੰਬੂਜਾ। ਠੀਕ ਆ ਜੀ, ਜੇ ਕੋਈ ਭਰਾ ਇਸ ਪਲਾਟ ਨੂੰ ਖਰੀਦਣ ਦਾ ਚਾਹਵਾਨ, ਉਹ ਆਪਣੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਬਾਕੀ ਜੇ ਕਿਸੇ ਭਰਾ ਨੇ ਜ਼ਮੀਨ ਜਾਇਦਾਦ ਖਰੀਦਣੀ ਹੁੰਦੀ ਆ ਜਾਂ ਵੇਚਣੀ ਹੁੰਦੀ, ਉਹ ਵੀ ਆਪਣੇ ਕੋਲੇ ਬਹੁਤ ਵਧੀਆ ਵਧੀਆ ਸੌਦਾ ਪਏ ਹੁੰਦੇ ਹੈਗੇ। ਤਾਂ ਫੋਨ ਕਰਕੇ ਜਦੋਂ ਵੀ ਕਿਸੇ ਭਰਾ ਨੇ ਆਉਣਾ ਦਫ਼ਤਰ, ਵੀਰ ਬਣ ਕੇ ਫੋਨ ਕਰ ਲਿਆ ਕਰੋ। ਕਈ ਵਾਰੀ ਕਿਤੇ ਗਏ ਹੁੰਦੇ ਹਨਾ, ਜਿਵੇਂ ਅੱਜ ਆਪਾਂ ਆਏ ਹੁੰਦੇ, ਉਦੋਂ ਫੋਨ ਬੰਦ ਹੁੰਦਾ। ਇੱਕ ਚੀਜ਼ ਹੋਰ ਵੀ ਹੈ ਨਾਲ, ਕਈ ਵਾਰੀ ਅਗਲਾ ਕਹਿੰਦਾ ਤੁਸੀਂ ਫੋਨ ਨਹੀਂ ਚੱਕਦੇ ਹਨਾ, ਕਈ ਭਰਾਵਾਂ ਦਾ ਇਹ ਵੀ ਹੁੰਦਾ, ਫੋਨ ਐਂ ਹੁੰਦਾ ਵੀ ਜਿਵੇਂ ਹੁਣ ਵੀਡੀਓ ਬਣਾਈ ਜਾਂਦੇ ਆਪਾਂ, ਉਦੋਂ ਫੋਨ ਬੰਦ ਕਰਨਾ ਪੈਂਦਾ।
ਜਾਂ ਕਈ ਵਾਰੀ ਕਿਸੇ ਦੀ ਕਾਲ ਆ ਰਹੀ ਹੁੰਦੀ ਆ, ਉਦੋਂ ਤੁਹਾਡਾ ਫੋਨ ਬਿਜੀ ਬਿਜੀ ਆਈ ਜਾਂਦਾ, ਤਾਂ ਤੁਸੀਂ ਕੀ ਕਰਨਾ, ਫੋ ਆਪਣਾ WhatsApp ਦੇ ਉੱਪਰ ਬੋਲ ਕੇ ਭੇਜ ਦਿਆ ਕਰੋ ਵੀ ਬਾਈ ਆਹ ਅਸੀਂ ਵਿਸ਼ੇ ਤੇ ਗੱਲਬਾਤ ਕਰਨੀ ਆ, ਜਦੋਂ ਵੀ ਤੁਸੀਂ ਫ੍ਰੀ ਹੋ ਗਏ ਸਾਨੂੰ ਗੱਲਬਾਤ ਕਰ ਲਿਓ ਵੀ ਜਾਂ ਅਸੀਂ ਆਹ ਪਲਾਟ ਖਰੀਦਣਾ ਜਾਂ ਆਹ ਜ਼ਮੀਨ ਖਰੀਦਣੀ ਆ ਜਾਂ ਵੇਚਣੀ ਆ। ਠੀਕ ਆ ਜੀ। ਬਾਕੀ ਐਡ ਕਰਾਉਣ ਦੇ ਥੋੜ੍ਹੇ ਚਾਰਜ ਹੁੰਦੇ ਆ, ਜੇ ਕਿਸੇ ਭਰਾ ਨੇ ਕਿਸੇ ਵੀ ਪਲਾਟ ਦੀ, ਘਰ ਦੀ ਜਾਂ ਕੋਈ ਜ਼ਮੀਨ ਦੀ ਐਡ ਕਰਾਉਣੀ ਹੁੰਦੀ, ਉਹ ਥੋੜ੍ਹੇ ਚਾਰਜ ਹੁੰਦੇ ਆ। ਉਹ ਵੀ ਜਦੋਂ ਤੁਹਾਡਾ ਸੌਦਾ ਸਾਡੇ ਨਾਲ ਤੈਅ ਹੋ ਜਾਂਦਾ, ਉਹ ਚਾਰਜ ਤੁਹਾਡੇ ਵਾਪਸ ਹੋ ਜਾਂਦੇ ਆ। ਠੀਕ ਆ ਜੀ। ਬਾਕੀ ਜੇ ਕਿਸੇ ਭਰਾ ਨੇ ਕੋਈ ਡੀਪ ਗੱਲ ਕਰਨੀ, ਉਹ ਵੀ ਗੱਲਬਾਤ ਕਰ ਲੈਣ। ਬਾਕੀ ਮੈਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਕਿਹਾ ਸੀਗਾ ਵੀ ਜੇ ਕੋਈ ਨਵੀਂ ਉਮਰ ਦੇ ਮੁੰਡੇ ਸਾਡੇ ਨਾਲ ਮਿਲ ਕੇ ਕੰਮ ਕਰਨਾ ਚਾਹੁੰਦੇ ਆ ਬਰਨਾਲਾ, ਸੰਗਰੂਰ, ਕਿਸੇ ਵੀ ਸ਼ਹਿਰ ਤੋਂ, ਤਾਂ ਉਹਨਾਂ ਵਾਸਤੇ ਖੁੱਲ੍ਹਾ ਸੱਦਾ, ਦਫ਼ਤਰ ਆਓ ਸਾਡੇ ਨਾਲ ਗੱਲਬਾਤ ਕਰਕੇ। ਪਰ ਸੌ ਅਸੀਂ ਜਿਹੜਾ ਕੰਮ ਕਰਦੇ ਉਹ ਇਕੱਲਾ ਕਮਿਸ਼ਨ 'ਤੇ ਹੀ ਕਰਦੇ ਹਾਂ, ਕੋਈ ਟੋਪੀ ਵਗੈਰਾ ਵਾਲਾ ਕੰਮ ਆਪਣੇ ਕੋਲੇ ਭਰਾ ਉਹ ਨਾ ਆਵੇ। ਠੀਕ ਆ ਜੀ। ਜਿਹੜੇ ਭਰਾ ਸਾਫ਼ ਸੁਥਰਾ ਕੰਮ ਕਰਨਾ ਚਾਹੁੰਦੇ ਆ, ਉਹ ਸਾਡੇ ਨਾਲ ਮਿਲ ਕੇ ਕੰਮ ਕਰ ਸਕਦੇ ਆ। ਖੁੱਲ੍ਹਾ ਸੱਦਾ, ਦਫ਼ਤਰ ਆਓ, ਗੱਲਬਾਤ ਕਰੋ। ਜੀ ਆਇਆਂ ਨੂੰ, ਧੰਨਵਾਦ, ਸਤਿ ਸ੍ਰੀ ਅਕਾਲ।